ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਟਾਈਮ ਹੋਇਆ ਤਕਰੀਬਨ 7:30 ਦਾ ਹੈਗਾ। ਤੇ ਅੱਜ ਆਪਾਂ ਕਰਾਂਗੇ ਗੱਲ ਰਸਤੇ ਦੇ ਮਸਲੇ, ਜਿਵੇਂ ਕਿ ਰਾਹ ਦੇ, ਜਿੱਦਾਂ ਕਿ ਅੱਜ ਕੱਲ੍ਹ ਆਪਣੇ ਵੀਰ ਰਸਤਾ ਰੁਸਤਾ ਬਹੁਤ ਵੱਢ ਰਿਹਾ, ਜਿਵੇਂ ਕਿ ਹੁਣ ਕਿਤੇ 3 ਕਰਮ ਦਾ, ਕਿਤੇ 4 ਦਾ, ਕਿਤੇ 2 ਕਰਮ ਦਾ। ਇਸ ਤਰ੍ਹਾਂ ਰਸਤੇ ਜਿੱਦਾਂ ਵੱਢੇ ਜਾ ਰਹੇ ਆ ਤੇ ਜਦੋਂ ਆਪਾਂ ਕੋਈ ਚੀਜ਼ ਵਗੈਰਾ ਲੈ ਕੇ ਜਾਣੀ ਆ, ਉਦੋਂ ਉਹ ਰਸਤੇ ਤੋਂ ਨਿਕਲਦੀ ਨਹੀਂ, ਫਿਰ ਔਖਿਆਈ ਬਹੁਤ ਆਉਂਦੀ ਆ। ਤੇ ਇੱਦਾਂ ਦੀ ਕੁਛ ਆਪਣਾ ਮਸਲਾ ਤੁਹਾਨੂੰ ਦਿਖਾਉਂਦੇ ਆ। ਆਹ ਤੁਹਾਨੂੰ ਦੱਸਦੇ ਹਾਂ ਜੀ, ਇੱਧਰ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਥੇ ਪਿੱਛੇ ਤਾਂ 2.5 ਕੁ ਕਰਮਾਂ ਦਾ ਹੈਗਾ। ਤੇ ਇਹ ਰਸਤਾ ਜੀ ਆਪਾਂ ਇੱਥੋਂ ਛਡਵਾਇਆ ਸੀ ਤਕਰੀਬਨ 3 ਕਰਮ ਦਾ। ਆਪਣੇ ਜ਼ਮੀਨ ਨੂੰ ਅੱਗੇ ਜਾਂਦਾ ਜੀ ਸਾਹਮਣੇ ਇੱਧਰ ਨੂੰ। ਇਹ ਹੈਗਾ ਜੀ ਕਾਗਜ਼ਾਂ ਵਿੱਚ 4 ਕਰਮ ਦਾ, ਯਾਨੀ ਕਿ 20 ਫੁੱਟ ਦਾ ਰਸਤਾ ਕਾਗਜ਼ਾਂ ਦੇ ਵਿੱਚ। ਤੇ ਉੱਦਾਂ ਆਪਾਂ ਅੱਗੇ ਛਡਵਾਇਆ ਸੀ 3 ਕਰਮ ਦਾ, ਉਹ ਵੀ ਬਹੁਤ ਮਸਲੇ, ਬਹੁਤ ਮੁਸ਼ਕਲ ਨਾਲ, ਜਿੱਦਾਂ ਕਿ ਲੜਾਈ ਝਗੜਾ ਨਾਲ ਹੀ ਛਡਵਾਇਆ ਸੀ। ਤੇ ਇਹਦੇ ਮਸਲੇ 'ਚ ਆਪਾਂ ਜੇ ਗੱਲ ਕਰਾਂਗੇ ਤੁਹਾਡੇ ਨਾਲ। ਰਾਤ ਆਪਾਂ ਕੰਬਾਈਨ ਕੱਢੀ ਇੱਥੋਂ ਘਰੋਂ ਵੀ, ਯਾਨੀ ਕਿ ਰਾਤ ਨਹੀਂ, ਟਾਈਮ ਹੈਗਾ ਸੀ ਜੀ, 6 ਕੁ ਦਾ ਟਾਈਮ ਹੈਗਾ ਸੀ। ਤੇ ਇੱਥੋਂ ਕੰਬਾਈਨ ਕੱਢੀ ਆ ਤੇ ਅਸੀਂ ਆਖਿਆ ਵੀ ਚੱਲ ਹੌਲੀ ਹੌਲੀ ਜਾਊਗੀ ਅੱਗੇ। ਅਸੀਂ ਟਰੈਕਟਰ ਪਾ ਲਿਆ ਮੂਹਰੇ, ਅੱਗੇ ਟਰੈਕਟਰ ਲਾ ਤਾ ਵੀ ਟਰੈਕਟਰ ਚੱਲ ਜਾਣ ਦਾਂਗੇ ਅੱਗੇ, ਤੇ ਪਿੱਛੇ ਜੇ ਕਿਤੇ ਕੋਈ ਲੈਣ ਲੱਗੀ ਤਾਂ ਆਪਾਂ ਅੱਗੇ ਟਰੈਕਟਰ ਪਾ ਲਾਂਗੇ। ਆਹ ਦੇਖੋ ਜੀ, 4 ਕਰਮਾਂ 'ਚ ਆਪਾਂ 15 ਫੁੱਟ ਰਸਤਾ ਛਡਾਇਆ ਸੀ ਇੱਥੋਂ। 15 ਦੇ ਵਿੱਚੋਂ ਹੁਣ ਤੁਹਾਨੂੰ ਦਿਖਾਉਣੇ, ਦੇਖ ਲਓ, ਤੁਸੀਂ ਦੇਖ ਹੀ ਸਕਦੇ ਹੋ, 10 ਫੁੱਟ ਦਾ ਰਸਤਾ ਹੋਊਗਾ ਤਕਰੀਬਨ, 15 ਤੋਂ 10 ਦੇ ਰਹਿ ਗਿਆ। ਤੇ 10 ਫੁੱਟ ਦੇ ਵਿੱਚ ਕੰਬਾਈਨ ਕਿੱਥੋਂ ਜਾ ਸਕਦੀ ਆ? ਦੇਖੋ, ਤੁਹਾਨੂੰ ਦਿਖਾਉਂਦੇ ਆ। ਆਹ ਟਾਇਰ ਇੱਕ ਗਿਆ ਜੀ ਇੱਥੇ, ਇੱਕ ਗਿਆ ਇੱਥੇ। ਤੇ ਸਾਈਡਾਂ ਤੇ ਇਹਦੇ ਪਾਣੀ ਹੈਗਾ ਜੀ 1.5 1.5 ਫੁੱਟ। ਇੱਥੇ ਝੋਨੇ 'ਚ ਪਾਣੀ ਦੇਖ ਹੀ ਰਿਹਾ ਹੋਊਗਾ ਵੀ ਕਿ ਝੋਨੇ 'ਚ ਪਾਣੀ ਕਿੰਨਾ ਕਿੰਨਾ ਖੜਾ। ਤੇ ਇੱਥੋਂ ਤੱਕ ਆਈ ਆ ਔਖਿਆਈ ਜਿਹਦੇ ਵਿੱਚ ਆਈ ਆ ਵੀ ਔਖੇ ਸੌਖੇ ਹੋ ਕੇ ਇੱਥੋਂ ਤੱਕ ਲੈ ਆਂਦੀ ਅਸੀਂ। ਇੱਥੇ ਆ ਕੇ ਰੋਕ ਕੇ, ਜਦੋਂ ਇੱਥੇ ਸਾਡੇ ਕੰਮ ਵੱਸੋਂ ਬਾਹਰ ਹੋ ਗਿਆ, ਇੱਥੇ ਮਸ਼ੀਨ ਰੋਕ ਕੇ ਇੱਥੇ ਪਾਇਆ ਜੀ ਅੱਗੇ ਟਰੈਕਟਰ ਆਪਾਂ, ਇੱਥੋਂ ਟਰੈਕਟਰ ਪਾਇਆ ਅੱਗੇ। ਦੇਖੋ, ਇੱਥੋਂ ਕੰਬਾਈਨ ਆਪਣੀ ਥੱਲੇ ਡਿੱਗੀ ਆ। ਇੱਥੇ ਰਸਤਾ ਹੀ ਸਾਰਾ 8 ਫੁੱਟ ਦਾ ਰਹਿ ਗਿਆ ਹੋਊਗਾ। ਤੁਸੀਂ ਦੇਖ ਹੀ ਰਹੇ ਹੋ ਕਿ ਇਹ ਕੰਬਾਈਨ ਦਾ ਰਸਤਾ ਹੈਗਾ ਜਾਂ ਨਹੀਂ ਹੈਗਾ, ਯਾਨੀ ਕਿ 15 ਫੁੱਟ ਚੋਂ 8 ਫੁੱਟ ਦਾ ਰਸਤਾ ਰਹਿ ਗਿਆ ਤੇ 8 ਫੁੱਟ ਦੇ ਵਿੱਚੋਂ ਦੱਸੋ ਮਸ਼ੀਨ ਕਿੱਦਾਂ ਲੰਘੂਗੀ? ਤੇ ਹੁਣ ਮੇਰਾ ਵੀਰ ਝੋਨੇ ਵਾਲਾ ਜੇ ਰੌਲਾ ਪਾਊਗਾ। ਅਸੀਂ ਇਹਨੂੰ ਪਹਿਲੋਂ ਇਹ ਗੱਲ ਕੀਤੀ ਆ, ਰਸਤਾ ਇਹ ਬਹੁਤ ਇਹਨਾਂ ਨੇ ਵੱਢਿਆ। ਇਹ ਰਸਤਾ ਵੱਢਣ ਤੋਂ ਪਹਿਲੇ ਇਹ ਗੱਲ ਕੀਤੀ ਇਹਨਾਂ ਨਾਲ ਕਿ ਇਹਨੂੰ ਤੁਸੀਂ ਹੁਣ ਵੱਢੀ ਤਾਂ ਤੁਸੀਂ ਜਾਂਦੇ ਹੋ ਤੇ ਇਹ ਮਸ਼ੀਨ ਜਦੋਂ ਉਤਰੀ ਅਸੀਂ ਵਿੱਚ ਲਾਹ ਦੇਣੀ ਆ, ਕੋਈ ਸਾਡਾ ਸੰਦ ਵੀ ਉਤਰਿਆ।
ਤੇ ایہناں نے کوئی ایڈی ਗੌਂਜ ਨਹੀਂ ਕੀਤੀ। ਤੇ ਆਹ ਦੇਖੋ ਹੁਣ ਇੱਥੋਂ ਮਸ਼ੀਨ ਕਿਵੇਂ ਲੰਘ ਸਕਦੀ ਆ ਵੀ ਪੂਰਾ। ਪਹਿਲੇ ਇੱਥੇ ਅੱਜ ਤੋਂ 10 ਸਾਲ ਪਹਿਲੇ ਇੱਥੋਂ ਲੰਘਦੇ ਰਹੀ ਨੇ। ਅੱਜ ਜ਼ਿੰਦਗੀ 'ਚ ਆਪਣੇ ਕੋਲੋਂ ਪਹਿਲੀ ਵਾਰ ਕੰਬਾਈਨ ਉਤਰੀ ਆ, ਉਹ ਵੀ ਰਸਤੇ ਦੇ ਮਸਲੇ। ਹੁਣ ਨਾਲ ਦੇਖੋ, ਇਹਦਾ ਵੀ ਨਾਲ ਨਾਲ ਨੁਕਸਾਨ ਹੋਇਆ। ਇੱਥੋਂ ਉਤਰੀ ਆ ਕੰਬਾਈਨ, ਤੁਹਾਨੂੰ ਦਿਖਾਉਂਦੇ ਹਾਂ। ਇੱਥੋਂ ਉਤਰੀ ਆ, ਉਤਰੀ ਨਹੀਂ, ਇੱਥੋਂ ਰਸਤਾ ਹੀ ਬੈਠ ਗਿਆ। ਮਸ਼ੀਨ ਤਾਂ ਰਸਤੇ ਦੇ ਉੱਪਰ ਆ ਰਹੀ ਸੀ। ਆਹ ਦੇਖ, ਇੱਥੋਂ ਉੱਪਰ ਹੀ ਆ ਰਹੀ ਸੀ, ਉੱਪਰੋਂ ਵੀ ਰਸਤਾ ਹੀ ਬੈਠ ਗਿਆ। ਜਦੋਂ ਰਾਹ ਹੀ ਪੂਰਾ ਭਰਿਆ ਗਿਆ, ਉੱਧਰ ਵੀ ਉਹਨਾਂ ਦਾ ਉੱਧਰ ਹੀ। ਤੇ ਇੱਥੋਂ ਫਿਰ ਉਤਰੀ ਆ ਥੱਲੇ। ਤੇ ਹੁਣ ਇੱਥੋਂ ਤੁਹਾਨੂੰ ਪਤਾ ਵੀ ਪਾਣੀ ਦੇ ਹਿਸਾਬ ਦੇ ਵਿੱਚ ਇੱਥੋਂ ਮਸ਼ੀਨ ਤਾਂ ਚੜ੍ਹ ਨਹੀਂ ਸਕਦੀ ਸੀ ਉੱਪਰ। ਇੱਥੋਂ ਫਿਰ ਅਸੀਂ ਪਾਇਆ ਜੀ ਅੱਗੇ ਟਰੈਕਟਰ ਆਪਣੇ ਵਾਲਾ, ਤੇ ਟਰੈਕਟਰ ਨਾਲ ਖਿੱਚ ਖੁੱਚ ਕੇ ਲਿਆਏ। ਤੁਹਾਨੂੰ ਦੱਸਦਾ ਕਿੱਥੋਂ ਤੱਕ ਲਿਆਂਦੀ ਆ। ਬੜੀ ਮੁਸ਼ਕਲ ਨਾਲ ਖਿੱਚ ਕੇ ਇਹਨੂੰ ਇੱਥੇ ਤੱਕ ਲਗਾਇਆ ਇੱਥੇ। ਤੇ ਇੱਥੇ ਫਿਰ ਆਪਣਾ ਟਰੈਕਟਰ ਤੋਂ ਅੱਗੋਂ ਚੱਕਿਆ ਗਿਆ, ਚੱਕ ਕੇ ਉੱਧਰ ਵੜ ਗਿਆ ਖੇਤ ਦੇ ਵਿੱਚ। ਤੇ ਜਿਹੜਾ ਤਾਂ ਆਪਾਂ ਆਹ ਸਾਈਡ ਦੀ ਗੱਲ ਕਰਦੇ ਆਂ, ਇੱਧਰ ਦੀ, ਇੱਧਰ ਦਾ ਰਸਤਾ ਐਵੇਂ ਬੇਮਲੂਮਾ ਫੁੱਟ ਦਾ ਹੀ ਘਟਿਆ ਹੋਊਗਾ। ਜਿਹੜਾ ਆਹ ਸਾਈਡ 4 ਫੁੱਟ ਦਾ ਇੱਧਰੋਂ ਕੱਟਿਆ ਗਿਆ। ਹੁਣ ਇਹਦਾ ਵੀ ਨੁਕਸਾਨ ਹੋ ਗਿਆ ਵਿੱਚ ਵਿੱਚ। ਤੇ ਆਪਣਾ ਤਾਂ ਜਿਹੜਾ ਹੋਇਆ ਏ, ਜਿੱਦਾਂ ਕਿ ਹੁਣ ਆਪਾਂ ਰਾਤ ਨਿਕਲ ਰਹੇ ਸੀ ਇੱਥੋਂ ਕੰਬਾਈਨ ਲੈ ਕੇ, ਆਪਣੇ ਚੱਕਰ ਦੇ ਵਿੱਚ ਚਾਰ ਮਸ਼ੀਨਾਂ ਅੱਗੇ ਹੋਰ ਖੜ੍ਹੀਆਂ ਸੀ। ਤੇ ਉਹ ਸਾਨੂੰ ਉਹਨਾਂ ਨੇ ਕੋਸ਼ਿਸ਼ ਕੀਤੀ ਲਿਆਉਣ ਦੀ ਵੀ ਤੁਸੀਂ ਲਿਆਓ, ਮਸ਼ੀਨ ਕੱਢ ਕੇ ਲਿਆਓ, ਆਪਾਂ ਚੱਲਦੇ ਹਾਂ। ਉਹਨਾਂ ਨੂੰ ਅਸੀਂ ਚਾਰਾਂ ਬੰਦਿਆਂ ਨੇ ਰੋਕਿਆ। ਹੁਣ ਕੱਲ੍ਹ ਆਪਣੀ ਤਿਆਰੀ, ਕੱਲ੍ਹ ਕੋਟੇ ਦੀ ਸੀ ਤਿਆਰੀ, ਤੇ ਫਿਰ ਰਾਤ ਸਾਨੂੰ ਰੁਕਣਾ ਪੈ ਗਿਆ ਇੱਧਰ ਮਸ਼ੀਨ ਫਸੀ ਕਰਕੇ। ਤੇ ਆਹ ਦੇਖੋ ਜੀ, ਇੱਦਾਂ ਦੇ ਰਸਤਿਆਂ ਵਿੱਚ ਮਸ਼ੀਨਾਂ ਕਿਵੇਂ ਲੰਘ ਜਾਣਗੀਆਂ ਜੀ? ਬੰਦੇ ਨੂੰ ਸੋਚਣਾ ਚਾਹੀਦਾ ਹੈ ਕਿ ਮੈਂ ਆਪਦਾ ਰਾਹ ਸਾਫ਼ ਤਰੀਕੇ ਨਾਲ ਵੱਢਾਂ, ਕਿਉਂਕਿ ਕੱਲ੍ਹ ਨੂੰ ਉਹਨਾਂ ਦੇ ਵੀ ਨੁਕਸਾਨ ਹੈ ਤੇ ਮੇਰਾ ਵੀ ਨੁਕਸਾਨ ਹੈ ਤੇ ਦੋਵਾਂ ਬੰਦਿਆਂ ਦਾ ਹੀ ਨੁਕਸਾਨ ਹੈ। ਤੇ ਇਹਦੇ ਮਸਲੇ 'ਚ ਵੀਰ ਜੀ, ਜਿਹੜੇ ਮੇਰੇ ਵੀਰ ਰਸਤਾ ਰੁਸਤਾ ਵਗੈਰਾ ਵੱਢਦੇ ਆ, ਮਾੜਾ ਜਿਹਾ ਕੋਈ ਦੇਖ ਲਿਆ ਕਰੋ, ਕੋਈ ਕਿਸੇ ਦਾ ਸੰਦ ਸੁੰਦ ਵਗੈਰਾ ਵੀ ਆਉਂਦਾ ਹੁੰਦਾ ਹੀ ਆ, ਕੋਈ ਸਮਾਨ ਵੀ ਕਿਸੇ ਨੇ ਲੈ ਕੇ ਜਾਣਾ ਹੁੰਦਾ, ਉਹਦੇ ਵਿੱਚ ਫਿਰ ਸਮੱਸਿਆ ਜਿਹੀ ਆਉਂਦੀ ਹੁੰਦੀ ਆ। ਤੇ ਆਹ ਕੁਛ ਆਪਣੇ ਰਾਤ ਹੋਇਆ ਜੀ। ਤੇ ਇੱਥੋਂ ਹੁਣ ਇੱਥੇ ਆ ਕੇ ਆਪਾਂ ਅੱਗੇ ਟਰੈਕਟਰ ਦੋ ਕਰ ਰਹੇ ਸੀ, ਇੱਥੇ ਦੋ ਟਰੈਕਟਰ ਨਾਲ ਖਿੱਚ ਖੁੱਚ ਕੇ ਤੇ ਇੱਥੇ ਲਿਆਂਦੀ ਆ। ਇੱਥੇ ਇਹ ਵੀ ਤੁਹਾਨੂੰ ਦੱਸਦੇ ਆ ਕਿ ਇੱਥੇ ਕਿਹੜੇ ਹਿਸਾਬ ਨਾਲ ਮਸ਼ੀਨ ਚੜ੍ਹੀ ਆ। ਚੜ੍ਹਨ ਦੀ ਕੋਈ ਸੰਭਾਵਨਾ ਨਹੀਂ ਸੀ ਇੱਥੇ ਆ ਕਰਕੇ, ਪਰ ਇੱਧਰ ਨੂੰ ਬੋਰ ਹੈਗਾ, ਉਹ ਸਾਈਡ ਤੇ ਆ, ਇੱਥੋਂ ਉਹਦੇ ਕਰਕੇ ਚੜ੍ਹ ਗਈ। ਇੱਥੋਂ ਫਿਰ ਅੱਗੇ ਪਿੱਛੇ ਕਰ ਕੁਰ ਕੇ ਚੜ੍ਹਾਈ ਆ।
ਤੇ ਹੁਣ ਮਸਲਾ ਰਹਿ ਗਿਆ ਜੀ, ਤੁਹਾਨੂੰ ਦਿਖਾਉਂਦੇ ਆਂ ਟਾਇਰ ਦਾ। ਇੱਥੋਂ ਜਦੋਂ ਚੜ੍ਹੀ ਆ ਤੇ ਉੱਧਰ ਪਰਲੇ ਪਰੇ ਵਾਲਾ ਟਾਇਰ ਥੋੜ੍ਹਾ ਜਿਹਾ ਥੱਲੇ ਬੈਠ ਗਿਆ, ਯਾਨੀ ਕਿ ਅਸੀਂ ਇੱਥੇ ਰੋਕ ਹੀ ਦਿੱਤੀ ਆ ਕੰਬਾਈਨ ਕਿ ਅਸੀਂ ਕੋਈ ਇੱਥੋਂ ਹਿਲਾਈ ਚਲਾਈ ਨਹੀਂ। ਹੁਣ ਇਹਦਾ ਕੋਈ ਕਰਦੇ ਆਂ ਐਡਜਸਟਮੈਂਟ, ਇੱਥੇ ਜੈਕ ਵਗੈਰਾ ਲਾਵਾਂਗੇ। ਟਾਇਰ ਉੱਪਰ ਹੀ ਖੜ੍ਹਾ ਵੈਸੇ। ਤੇ ਤੁਹਾਨੂੰ ਅੱਗੇ ਵਾਲਾ ਮਸਲਾ ਦਿਖਾਣੇ। ਅੱਗੇ ਦੇਖੋ ਜੀ ਤੁਸੀਂ, ਰਸਤਾ ਕਿੰਨਾ ਕੁ ਛੱਡਿਆ ਗਿਆ। ਇੱਥੇ ਵੀ ਤਕਰੀਬਨ 10 ਫੁੱਟ ਦਾ ਹੀ ਹੋਊਗਾ ਤੇ 8 ਫੁੱਟ ਦੇ ਵਿੱਚ ਮਸ਼ੀਨ ਆਉਂਦੀ ਆ, 10 ਫੁੱਟ ਰਸਤਾ, ਸਾਈਡਾਂ ਤੇ ਪਾਣੀ ਆ। ਤੇ ਇੱਥੋਂ ਤਾਂ ਜੇਕਰ ਪੱਕਾ ਹੋਇਆ ਤੇ ਨਿਕਲ ਨਿਕਲ ਜਾਊਗੀ। ਆਹ ਦੇਖੋ, ਇੰਨਾ ਰੈਂਪ ਛੱਡਿਆ ਗਿਆ ਤੇ ਨਹੀਂ ਤੇ ਰਸਤਾ 15 ਫੁੱਟ ਤੋਂ 9 ਫੁੱਟ ਹੈ, 10 ਫੁੱਟ ਦੀ ਔਸਤ ਹੈਗਾ, 5 ਫੁੱਟ ਰਸਤਾ ਵੱਢਿਆ ਗਿਆ, ਯਾਨੀ ਕਿ ਇਹ 20 ਫੁੱਟ ਹੀ ਹੈ ਰਸਤਾ ਟੋਟਲ ਜਿਹੜਾ ਕਾਗਜ਼ਾਂ ਦੇ ਵਿੱਚ ਹੈ 20 ਫੁੱਟ ਆ। 20 ਫੁੱਟ ਦੇ ਵਿੱਚੋਂ 15 ਆਪਾਂ ਛਡਵਾਇਆ ਵੀ ਚਲੋ ਤੁਸੀਂ 5 ਵਾਹ ਵੂਹ ਲਿਆ ਜੇ, ਤੇ 5 ਦੇ ਬਜਾਏ ਉਹ ਵੀ 10 ਫੁੱਟ ਦਾ ਹੀ ਰਹਿ ਗਿਆ। ਤੇ ਹੁਣ ਇੱਥੇ ਜੇਕਰ ਇਹ ਬੰਦਾ ਆਪਾਂ ਨੂੰ ਕੁਝ ਕਹਿੰਦਾ ਕਿ ਮੇਰਾ ਝੋਨਾ ਮਿੱਧ ਆ, ਇਹਦੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਇਹਦੇ 'ਚ ਸਾਡੀ ਗਲਤੀ ਆ ਜਾਂ ਝੋਨੇ ਵਾਲੇ ਦੀ ਗਲਤੀ ਆ, ਇਹ ਜ਼ਰੂਰ ਕਮੈਂਟ ਕਰਿਆ ਜੇ। ਤੇ ਗਲਤ ਤੇ ਸਹੀ ਦਾ ਸਾਨੂੰ ਦੱਸਿਆ ਜੇ ਜ਼ਰੂਰ ਵੀ ਅਸੀਂ ਗਲਤ ਹਾਂ ਜਾਂ ਮੇਰਾ ਵੀਰ ਝੋਨੇ ਵਾਲਾ ਗਲਤ ਹੈ ਜਿਹਨੇ ਰਸਤਾ ਵੱਢਿਆ। ਤੇ ਹੁਣ ਤੁਹਾਨੂੰ ਦੱਸਦੇ ਆ ਜਿਹੜੇ ਵੀਰ ਕੋਟੇ ਵਗੈਰਾ ਜਾ ਰਹੇ ਆ ਅੱਗੇ, ਇਹ ਕੀ ਕਹਿੰਦੇ ਆ, ਫਸਲ ਘੱਟ ਆ, ਜਿਵੇਂ ਕਿ ਸੋਇਆਬੀਨ 30 ਕੁ ਪਰਸੈਂਟ ਵਗੈਰਾ ਹੈਗੀ ਆ। ਤੇ ਜੇਕਰ ਮੂੰਗੀ ਆ ਤਾਂ ਮੂੰਗੀ ਦਾ ਅਜੇ ਬਾਰਿਸ਼ ਪੈ ਰਹੀ ਆ, ਕੋਈ ਪਤਾ ਨਹੀਂ ਮੂੰਗੀ ਦਾ ਕੀ ਬਣੂਗਾ। ਤੇ ਇਹਦੇ ਕਰਕੇ ਆਪਾਂ ਵੀ ਇੱਕ ਕੰਬਾਈਨ ਲੈ ਕੇ ਜਾ ਰਹੇ, ਇੱਕ ਇੱਥੇ ਛੱਡ ਕੇ ਜਾ ਰਹੇ। ਤੇ ਇੱਥੇ ਵੀ ਕਿਉਂਕਿ ਤੁਹਾਨੂੰ ਪਤਾ ਹੀ ਝੋਨਾ ਕਿਹੜੇ ਹਿਸਾਬ ਤਰੀਕੇ ਦਾ ਹੈਗਾ ਵੀ ਇੱਥੇ ਵੀ ਪਾਣੀ ਪੂਣੀ ਵਗੈਰਾ ਆਏ ਹੋਏ ਆ, ਉਹਦੇ ਕਰਕੇ ਇੱਕ ਲੈ ਕੇ ਜਾ ਰਹੇ ਹਾਂ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਹੁਣ। ਤੁਸੀਂ ਦੇਖੋ, ਪਾਣੀ ਤਕਰੀਬਨ 1.5 ਫੁੱਟ ਹੈਗਾ। ਪਾਣੀ ਪਹਿਲੇ ਜ਼ਿਆਦਾ ਸੀ, ਔਰ ਜਿੱਥੇ ਹਰਾ ਹਰਾ ਨਿਸ਼ਾਨ ਦਿਖ ਰਿਹਾ, ਇੰਨਾ ਪਾਣੀ ਸੀ ਪਹਿਲੇ, ਹੁਣ ਥੋੜ੍ਹਾ ਜਿਹਾ ਘਟਿਆ। ਤਾਂ ਹੁਣ ਮੇਰੇ ਵੀਰ ਰਸਤੇ ਵਾਲੇ ਨੂੰ ਬੇਨਤੀ ਹੈ ਕਿ ਰਸਤਾ ਸਾਫ਼ ਤਰੀਕੇ ਨਾਲ ਹੀ ਮਾੜਾ ਜਿਹਾ ਵੱਢਿਆ ਕਰੋ, ਐਵੇਂ ਨੁਕਸਾਨ ਹੁੰਦਾ, ਤੁਹਾਡਾ ਵੀ ਹੁੰਦਾ, ਸਾਡਾ ਵੀ ਹੁੰਦਾ। ਤੇ ਅਸੀਂ ਹੁਣ ਤੁਹਾਨੂੰ ਪਤਾ ਹੀ ਹੈ, ਕੋਈ ਚੀਜ਼ ਵੀ ਜਾਣੀ ਹੈ ਤੇ ਉਹ ਹੁਣ ਜੇ ਕਿਸੇ ਪਾਸੇ ਲਹਿ ਗਈ ਤੇ ਕੰਮ ਬੇਬਸ ਹੋ ਜਾਂਦਾ। ਹੁਣ ਰਾਤ ਇੱਧਰ ਟਰੈਕਟਰ ਵੀ ਉਤਰ ਗਿਆ ਸੀ, ਉਹ ਆਪਾਂ ਇੱਥੋਂ ਚੜ੍ਹਾ ਚੜੂ ਲਿਆ ਸੀ, ਨੁਕਸਾਨ ਇਹਦਾ ਨਹੀਂ ਹੋਇਆ ਕੁਝ ਵੀ। ਤੇ ਇੱਧਰ ਹੋਇਆ ਨੁਕਸਾਨ। ਤੇ ਇੱਧਰ ਮਸ਼ੀਨ ਵੀ ਅਸੀਂ ਆਖਿਆ ਵੀ ਅਸੀਂ ਇੱਧਰ ਹੀ ਤਾਰਾਂ ਡੇਗਾਂਗੇ ਜੇ ਡਿੱਗੀ, ਕਿਉਂਕਿ ਇੱਧਰ ਖੰਭਾ ਆ ਗਿਆ, ਉੱਧਰ ਤਾਂ ਤਾਰਨੀ ਨਹੀਂ। ਤੇ ਰਸਤਾ ਵੀ ਇਹਨਾਂ ਵੀਰਾਂ ਨੇ ਵੱਢਿਆ। ਤੁਹਾਨੂੰ ਇਹਦੇ ਬਾਰੇ ਤੁਸੀਂ ਆਪਣੇ ਰਾਏ ਦੱਸਿਆ ਜੇ ਕਿਵੇਂ ਆ, ਕਿ ਸਾਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਮਸ਼ੀਨ ਜਾਣੀ ਕਿ ਪਲਟਣ ਦਾ ਹੀ ਕੰਮ ਸੀ ਪਈ। ਤਕਰੀਬਨ 2 ਫੁੱਟ ਉੱਚੀ ਇੱਕ ਸਾਈਡ ਤੋਂ, ਇੱਕ ਤੋਂ ਪਾਣੀ ਤੇ ਪਾਣੀ ਦੇ ਥੱਲੇ ਖੁੱਬ ਹੈ, ਯਾਨੀ ਕਿ ਟੋਟਲ ਤੇ 4 ਕੁ ਫੁੱਟ ਦਾ ਫਾਸਲਾ ਬਣ ਗਿਆ। ਪਾਣੀ ਬਹੁਤ ਖੜ੍ਹਾ, 2 ਫੁੱਟ ਪਾਣੀ ਹੋਊਗਾ। ਦੇਖੋ ਝੋਨਾ ਦਾ ਸਾਰਾ ਪਾਣੀ ਦੇ ਵਿੱਚ ਹੈ ਜਿਹੜਾ ਥੱਲੇ ਵਾਲਾ। ਤੇ ਇੱਕ ਸਾਡੇ ਇਲਾਕੇ ਵੀ ਸੇਮ ਵਾਲੇ ਇਲਾਕੇ ਆ, ਇੱਥੇ ਪਤਾ ਨਹੀਂ ਚੱਲਦਾ ਕਿਹੜੇ ਵੇਲੇ ਥੱਲੋਂ ਸੇਮ ਸੂਮ ਵਗੈਰਾ ਆ ਜਾਂਦੀ ਹੈ। ਤੇ ਹੁਣ ਅੱਜ ਕੱਢਾਂਗੇ ਕੰਬਾਈਨ ਆਪਾਂ ਇੱਥੋਂ, ਕੋਸ਼ਿਸ਼ ਕਰਾਂਗੇ ਕੱਢਣ ਦੀ। ਅਸੀਂ ਪਹਿਲੇ ਤਾਂ ਰੱਖਾਂਗੇ ਜੀ ਜੈਕ ਥੱਲੇ, ਤੁਹਾਨੂੰ ਦਿਖਾਉਂਦੇ ਆਂ। ਅਜੇ ਬੰਦੇ ਆਏ ਨਹੀਂ ਹੈਗੇ, ਬੰਦੇ ਆਪਣੇ ਬਾਹਰ ਆ। ਤੇ ਬੱਬੂ ਵੀਰ ਫੋਨ ਕਰੀ ਜਾ ਰਿਹਾ ਸੀ ਕਿ ਕੱਢ ਲਓ, ਮੇਰਾ ਡੈਡੀ ਆਉਂਦਾ, ਉਹ ਕਢਾ ਦਊਗਾ ਤੁਹਾਨੂੰ ਮਸ਼ੀਨ। ਸਾਨੂੰ ਪਤਾ ਸੀ ਨਾ ਕਿ ਮਸ਼ੀਨ ਨਿਕਲਣੀ ਨਹੀਂ, ਇੱਥੋਂ ਫਸ ਜਾਣੀ ਆ। ਆਹ ਚੀਜ਼ ਦਿਖਾਉਂਦੇ ਤੁਹਾਨੂੰ, ਆਹ ਦੇਖੋ ਮਸ਼ੀਨ ਇੱਥੋਂ ਇੱਧਰ ਟਾਇਰ ਆਇਆ ਆਪਣਾ ਤਕਰੀਬਨ ਕਿਨਾਰੇ ਤੇ ਆ। ਇਹਦਾ ਤਾਂ ਸਾਡਾ ਤਾਂ ਇਹ ਸਮੱਸਿਆ ਹੈ ਕਿ ਅਸੀਂ ਇੱਥੇ ਜੈਕ ਲਾ ਕੇ ਥੱਲੇ ਕੋਈ ਸੁਹਾਗਾ ਵਗੈਰਾ ਰੱਖਦੇ ਹਾਂ, ਰੱਖ ਕੇ ਫਿਰ ਮਸ਼ੀਨ ਨੂੰ ਪਿੱਛੇ ਤੋਰਾਂਗੇ। ਜੇਕਰ ਇੱਥੋਂ ਆਪਾਂ ਇਹਨੂੰ ਲਾਉਂਦੇ ਹਾਂ, ਲਾਹਣ ਕਾਰਨ ਮਸ਼ੀਨ ਥੱਲੇ ਡਿੱਗ ਪਊ, ਕਿ ਪੁਲੀ ਵੀ 11 ਦੀ ਪਾਈ ਹੋਈ ਆ, ਫਿਰ ਇੱਥੋਂ ਚੜ੍ਹਨੀ ਮੁਸ਼ਕਲ ਹੋ ਜਾਣੀ ਆ, ਫਿਰ ਕਰੇਨ ਵਗੈਰਾ ਦੀ ਸਮੱਸਿਆ ਹੋਊਗੀ।